ਮੇਰਾ ਵੱਡਾ ਬ੍ਰਦਰ ਜੋ ਕਿ ਕੁਝ ਸਾਲ ਪਹਿਲਾਂ ਯੂ ਐਸ ਏ ਆਪਣੇ ਭਵਿੱਖ ਨੂੰ ਸੁਧਾਰਨ ਵਾਸਤੇ ਗਿਆ ਸੀ। ਚੱਲਦੇ ਚੱਲਦਿਆਂ, ਕੰਮ ਕਰਦਿਆਂ ਕਰਦਿਆਂ ਕੁਛ ਇੰਸੀਡੈਂਟ ਇੱਦਾਂ ਦੇ ਵਾਪਰੇ, ਕੁਛ ਕੁਛ ਦੇ ਟਰੱਕਿੰਗ ਲਾਈਨ ਦੇ ਬੰਦਿਆਂ ਨੇ ਕੰਮ ਕਰਵਾ ਕੇ ਪੈਸੇ ਨਹੀਂ ਦਿੱਤੇ। ਕਾਰਨ ਐਗਜ਼ੈਕਟਲੀ ਕੁਛ ਵੀ ਨਹੀਂ ਕਹਿ ਸਕਦੇ ਜੀ। ਬਿਲਕੁਲ ਚੰਗਾ ਭਲਾ, ਕੋਈ ਕਿਸੇ ਕਿਸਮ ਦੀ ਬਿਮਾਰੀ ਨਹੀਂ, ਕੋਈ ਕਿਸੇ ਕਿਸਮ ਦਾ ਕੁਛ ਨਹੀਂ। ਸਾਨੂੰ ਇਹ ਭੇਦ ਭਰੇ ਹਾਲਾਤਾਂ ਦੇ ਵਿੱਚ ਕੁਛ ਨਜ਼ਰ ਨਹੀਂ ਆ ਰਿਹਾ ਕਿ ਕਿਹੜਾ ਭਾਣਾ ਵਾਪਰਿਆ ਉਹਦੇ ਨਾਲ ਉਸ ਟਾਈਮ। ਪਹਿਲਾਂ ਲਖਵਿੰਦਰ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਗੱਲਬਾਤ ਕੀ?
ਮੇਰਾ ਜੀ ਸੁਲਤਾਨਵਿੰਡ ਸੁਭਾਸ਼ ਕਲੋਨੀ amritsar. ਮੇਰਾ ਵੱਡਾ ਬ੍ਰਦਰ ਜੋ ਕਿ ਕੁਝ ਸਾਲ ਪਹਿਲਾਂ ਯੂ ਐਸ ਏ ਆਪਣੇ ਭਵਿੱਖ ਨੂੰ ਸੁਧਾਰਨ ਵਾਸਤੇ ਗਿਆ ਸੀ, ਤੇ ਚੱਲਦੇ ਚੱਲਦਿਆਂ, ਕੰਮ ਕਰਦਿਆਂ ਕਰਦਿਆਂ ਕੁਛ ਇੰਸੀਡੈਂਟ ਇੱਦਾਂ ਦੇ ਵਾਪਰੇ, ਕੁਛ ਕੁਛ ਦੇ ਟਰੱਕਿੰਗ ਲਾਈਨ ਦੇ ਬੰਦਿਆਂ ਨੇ ਕੰਮ ਕਰਵਾ ਕੇ ਪੈਸੇ ਨਹੀਂ ਦਿੱਤੇ। ਕੋਰਟ 'ਚ ਵੀ ਕੇਸ ਲੱਗਾ ਹੋਇਆ ਉਹਨਾਂ ਦੇ ਨਾਲ, ਔਰ ਕਾਫੀ ਵਾਰੀ ਕੁਛ ਬਹਿਸਬਾਜ਼ੀਆਂ ਵੀ, ਕੁਛ ਨਾ ਕੁਛ ਇਸ ਤਰ੍ਹਾਂ ਦਾ ਹੁੰਦਾ ਰਿਹਾ ਕਿ ਜਿਹਦੇ ਨਾਲ ਸਾਨੂੰ ਮਤਲਬ ਕਿ ਹਰ ਵਾਰੀ ਕੁਛ ਨਾ ਕੁਛ ਨਿਰਾਸ਼ਾਜਨਕ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਉਹਨਾਂ ਦੇ ਅਹ, ਇੱਕ ਬੇਟੀ ਆ, ਇੱਕ ਬੇਟਾ ਜੀ।
ਕਿੰਨੀ ਏਜ ਕਿੰਨੀ?
ਉਹਨਾਂ ਦੀ ਏਜ ਤਕਰੀਬਨ ਚਾਲੀ ਸਾਲ ਦੇ ਲਗਭਗ।
ਲਾਸਟ ਵਾਰ ਕਦੋਂ ਗੱਲ ਹੋਈ ਹੈ?
ਗੱਲ ਲਾਸਟ ਵਾਰ ਉਸ ਦਿਨ ਹੀ ਹੋਈ ਜੀ, ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਗੱਲ ਹੋਈ ਹੈ ਤੇ ਬਾਰਾਂ ਵਜੇ ਤੱਕ ਜਿਹੜਾ ਵਾ ਉਹ ਅਨਫੋਰਚੂਨੇਟਲੀ ਮੈਸੇਜ ਆ ਜਾਂਦਾ ਕਿ ਉਹਨਾਂ ਦੀ ਡੈਥ ਹੋ ਗਈ।
ਕਾਰਨ ਕੀ ਲੱਗਦਾ ਹੈ? ਕੋਈ ਪਹਿਲਾਂ ਵੀ ਉਹਨਾਂ ਨੇ ਕੋਈ ਦੱਸਿਆ ਹੋਵੇ ਕਿ ਉਹਨਾਂ ਦਾ ਕੋਈ ਬਿਮਾਰ ਸੀ ਜਾਂ
ਕਾਰਨ ਐਗਜ਼ੈਕਟਲੀ ਕੁਛ ਵੀ ਨਹੀਂ ਕਹਿ ਸਕਦੇ ਜੀ। ਬਿਲਕੁਲ ਚੰਗਾ ਭਲਾ, ਕੋਈ ਕਿਸੇ ਕਿਸਮ ਦੀ ਬਿਮਾਰੀ ਨਹੀਂ, ਕੋਈ ਕਿਸੇ ਕਿਸਮ ਦਾ ਕੁਛ ਨਹੀਂ। ਸਾਨੂੰ ਇਹ ਭੇਦ ਭਰੇ ਹਾਲਾਤਾਂ ਦੇ ਵਿੱਚ ਕੁਛ ਨਜ਼ਰ ਨਹੀਂ ਆ ਰਿਹਾ ਕਿ ਕਿਹੜਾ ਭਾਣਾ ਵਾਪਰਿਆ ਉਹਦੇ ਨਾਲ ਉਸ ਟਾਈਮ, ਕਿਸ ਅ, ਜਗ੍ਹਾ ਤੇ ਜਾਂ ਕਿਸ ਕਰਕੇ ਮੌਤ ਹੋਈ ਹੈ, ਉਹਦੇ ਬਾਰੇ ਕੁਛ ਵੀ ਜਾ- ਜਾਣਕਾਰੀ ਨਹੀਂ ਹੈ।
ਉਹਨਾਂ ਦੇ ਨਾਲ ਕੋਈ ਰਹਿੰਦਾ ਸੀ, ਕੋਈ ਜਾਣ ਪਛਾਣ ਦਾ ਜਾਂ ਕੋਈ?
ਜਾਣਕਾਰ ਨਾਲ ਰਹਿੰਦੇ ਤਾਂ ਸੀਗੇ, ਬਟ ਜਿੱਥੋਂ ਤੱਕ ਹੁਣ ਪਤਾ ਲੱਗ ਰਿਹਾ ਕਿ ਉਹ ਵੀ ਇਸ ਗੱਲ ਤੋਂ ਮੁੱਕਰ ਰਹੇ ਕਿ ਸਾਡੇ ਕੋਲ ਨਹੀਂ ਰਹਿੰਦਾ, ਔਰ ਸਾਡੇ ਕੋਲ ਇੰਨੇ ਸੋਰਸਸ ਵੀ ਨਹੀਂ ਹੈਗੇ ਕਿ ਆਪਾਂ ਉੱਥੇ ਜਾ ਕੇ ਪਤਾ ਕਰ ਸਕੀਏ। ਮੇਰੇ ਫਾਦਰ ਸਾਹਿਬ ਜੋ ਕਿ ਪੰਥਕ ਢਾਡੀ ਜਥਾ ਭਾਈ ਪੂਰਨ ਸਿੰਘ ਅਰਸ਼ੀ, ਉਹ ਵੀ ਉੱਥੇ ਹੀ ਨਹੀਂ ਮੌਜੂਦ ਨੇ, ਇਕੱਲੇ ਨੇ। ਉਹਨਾਂ ਤੋਂ ਦੋ ਦੋ ਢਾਈ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਸੀਗੇ ਫਾਦਰ ਸਾਹਿਬ, ਔਰ ਇਹਨਾਂ ਦਾ ਮੇਲ ਵੀ ਨਹੀਂ ਹੋ ਸਕਿਆ। ਡੇਢ ਦੋ ਮਹੀਨੇ ਹੋ ਗਏ ਗਿਆ ਨੂੰ, ਮੇਲ ਨਹੀਂ ਹੋ ਸਕਿਆ ਕਿ ਉਹ ਆਪਣੇ ਕੰਮ 'ਚ ਬਿਜ਼ੀ ਹੈ, ਆਪਣੇ ਕੰਮ ਸੀ ਕਿ ਚਲੋ ਕੋਈ ਨਹੀਂ, ਕੁਛ ਚਿਰ ਬਾਅਦ ਮਿਲਦੇ ਹਾਂ। ਪਰ ਅਨਫੋਰਚੂਨੇਟਲੀ ਇਹੋ ਜਿਹੀ ਸਿਚੁਏਸ਼ਨ ਆ ਗਈ ਕਿ ਜਿੱਦਣ ਅਹ, ਮਿਲਣ ਦੀਆਂ ਗੱਲਾਂ ਹੋ ਰਹੀਆਂ ਤੇ ਉਸ ਤੋਂ ਬਾਅਦ ਇਹ ਨਹੀਂ ਪਤਾ ਵੀ ਅਗਲੇ ਬੰਨੇ ਡੈਡ ਬੋਡੀ ਨਾਲ ਜਾ ਕੇ ਮਿਲਾਪ ਹੋਣਾ। ਔਰ ਹੁਣ ਇਹ ਪ੍ਰੋਬਲਮ ਇੱਥੇ ਆ ਰਹੀ ਹੈ ਕਿ ਉੱਥੇ ਸਾਡੇ ਕੋਲ ਕੋਈ ਬਹੁਤੇ ਸੋਰਸ ਨਾ ਹੋਣ ਕਰਕੇ ਮੋਰਚਰੀ ਦੇ ਵਿੱਚ ਜਿਹੜੀ ਅਹ, ਲਾਸ਼ ਰੱਖੀ ਗਈ ਆ, ਉੱਥੇ ਗਏ ਨੇ ਫਾਦਰ ਸਾਹਿਬ, ਉਹਨਾਂ ਨੇ ਡੈੱਡ ਬੋਡੀ ਵਿਖਾਉਣ ਤੋਂ ਇਨਕਾਰ ਕਰ ਦਿੱਤਾ।
ਤੇ ਉਹਨਾਂ ਦੇ ਲਾਅ ਕੀ ਹੈਗੇ ਨੇ, ਉਹਨਾਂ ਦੇ ਕੀ ਮੁੱਢਲੀਆਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ ਨੇ ਗੱਲਾਂ ਜਿਹੜੀਆਂ, ਸਾਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਔਰ ਫਾਦਰ ਸਾਹਿਬ ਵੀ ਉੱਥੇ ਇਕੱਲੇ ਨੇ। ਮੈਂ ਅਪੀਲ ਕਰਦਾ ਜਿੰਨੀ ਵੀ ਉੱਥੋਂ ਦੀ ਅਮਰੀਕਾ ਦੀ ਸੰਗਤ ਆ, ਜੋ ਵੀ ਸਾਡੇ ਉੱਥੇ ਗਏ ਨੇ ਭਾਈਚਾਰੇ ਦੇ ਮਤਲਬ ਲੋਕ, ਕਿ ਤੁਸੀਂ ਉੱਥੇ ਉਹਨਾਂ ਦਾ ਸਾਥ ਦੇਵੋ। ਮੈਂ ਉਹਨਾਂ ਦਾ ਨੰਬਰ ਜਿਹੜਾ ਤੁਹਾਨੂੰ ਡਿਸਕਲੋਜ਼ ਕਰ ਦਿੰਦਾ ਵਾਂ, ਜਿਹਦੇ ਵਿੱਚ ਉਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਤਾਂ ਜੋ ਕੁਛ ਨਾ ਕੁਛ ਤੁਹਾਡੇ ਵੱਲੋਂ ਜਿਹੜੀ ਸਾਨੂੰ ਸਪੋਰਟ ਹੋ ਸਕੇ।
ਤੁਹਾਨੂੰ ਫੋਨ ਕਿਹਦਾ ਆਉਂਦਾ ਸੀ?
ਸਾਨੂੰ ਫੋਨ ਪਹਿਲਾਂ ਤਾਂ ਇੱਕ ਗੱਲ ਹੋ ਰਹੀ ਸੀ ਘਰ ਪਰਿਵਾਰ ਦੇ ਨਾਲ, ਉਸ ਤੋਂ ਬਾਅਦ ਇੱਕ ਮੁੰਡਾ ਦੋਸਤ ਹੈ ਉਹਦਾ ਇੱਥੇ amritsar ਦੇ ਵਿੱਚ ਹੀ। ਇਹਨੂੰ ਦਰਅਸਲ ਸ਼ੌਂਕ ਸੀਗਾ ਕਿ ਮੈਂ ਲੋਕਾਂ ਨੂੰ ਜਿਹੜੇ ਕਿ ਖੇਡਾਂ ਵੱਲ ਲੈ ਕੇ ਜਾਵਾਂ, ਕਰਾਟੇ ਦੇ ਕੰਪੀਟੀਸ਼ਨ ਕਰਵਾਉਣ ਬਾਰੇ ਸੋਚ ਰਿਹਾ ਵੀ ਕਰਾਟੇ ਕੰਪੀਟੀਸ਼ਨ ਕਰਵਾਉਣਾ, ਉਸ ਬਾਰੇ ਸਲਾਹ ਚੱਲ ਰਹੀ ਸੀ। ਮੁੰਡੇ ਦਾ ਨਾਮ ਮੰਗਲ ਸਿੰਘ। ਉਹਦੇ ਨਾਲ ਗੱਲ ਹੋਈ ਲਾਸਟ ਇਸ ਦੀ, ਤੇ ਇਹਨੇ ਫੋਨ ਕੱਟਤਾ ਕਿ ਮੈਂ ਤਿੰਨ ਘੰਟੇ ਬਾਅਦ ਕੈਲੀਫੋਰਨੀਆ ਪਹੁੰਚ ਜਾਣਾ ਤੇ ਫਿਰ ਮੈਂ ਬਾਅਦ ਚੋਂ ਗੱਲ ਕਰਦਾ। ਉਹਦੇ ਨਾਲ ਗੱਲ ਕਰਨ ਤੋਂ ਅੱਧਾ ਘੰਟਾ ਬਾਅਦ ਹੀ ਫਿਰ ਉਸ ਮੁੰਡੇ ਨੂੰ ਫੋਨ ਆਉਂਦਾ ਕਿ ਤੁਹਾਡਾ ਮੁੰਡਾ ਜਿਹੜਾ ਜਿਹਦੇ ਨਾਲ ਤੁਹਾਡੀ ਗੱਲ ਹੋਈ ਇਹ ਠੀਕ ਨਹੀਂ ਹੈਗਾ ਤੇ ਇਹਨੂੰ ਅਸੀਂ ਐਂਬੂਲੈਂਸ ਤੇ ਭੇਜ ਰਹੇ ਹਾਂ। ਈਵਨ ਕਿ ਐਂਬੂਲੈਂਸ ਦੀ ਆਵਾਜ਼ ਵੀ ਸੁਣਾਈ ਦਿੱਤੀ ਗਈ ਉਦੋਂ ਉਸ ਮੁੰਡੇ ਦੇ ਕਹਿਣ ਮੁਤਾਬਕ। ਪਰ ਉਹ ਤੋਂ ਅਗਲੇ ਦਿਨ ਬਾਅਦ ਉੱਥੇ ਇੱਕ ਹਰਵਿੰਦਰ ਨਾਂ ਦਾ ਵਿਅਕਤੀ ਆ ਜੋ ਕਿ ਅਕਸਰ ਇਹਦੇ ਨਾਲ ਜਾਂਦਾ ਆਉਂਦਾ ਸੀਗਾ। ਉਹਦੇ ਨਾਲ ਆਪਣਾ ਜਦੋਂ ਉਹਦੀ ਬੇਟੀ ਨੂੰ ਫੋਨ ਆਇਆ ਕਿਸੇ ਉੱਧਰ ਦੇ ਪੁਲਿਸ ਅਫਸਰ ਦਾ ਕਿ ਮਨਜਿੰਦਰ ਸਿੰਘ ਜਿਹੜਾ ਵਾ ਉਹਦੀ ਡੈਥ ਹੋ ਚੁੱਕੀ ਆ। ਫਿਰ ਉਹਨਾਂ ਨੇ ਅਗਲੇ ਦਿਨ ਸੱਤ ਵਜੇ ਸਾਨੂੰ ਮੈਸੇਜ ਕਨਵੇ ਕੀਤਾ ਜੀ। ਇਸ ਤਰ੍ਹਾਂ ਇਹ ਸਟੋਰੀ ਬਣੀ, ਪਰ ਇਹਦੇ ਵਿੱਚ ਕੀ ਆ ਕੀ ਕੁਛ ਨਹੀਂ, ਸਾਨੂੰ ਕੁਛ ਸਮਝ ਨਹੀਂ ਆ ਰਹੀ। ਮੇਰੀ ਭਾਰਤ ਸਰਕਾਰ ਨੂੰ ਔਰ ਸਾਡੇ ਐਨ ਆਰ ਆਈ ਮਿਨਿਸਟਰ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਜੋ ਵੀ ਵੱਧ ਤੋਂ ਵੱਧ ਸਾਡੇ amritsar ਦੇ ਜੋ ਵੀ ਐਮ ਪੀਸ ਨੇ ਸਾਰਿਆਂ ਨੂੰ ਅਪੀਲ ਆ ਕਿ ਇਹਦੇ ਵਿੱਚ ਸਾਡੀ ਮਦਦ ਕੀਤੀ ਜਾਵੇ, ਉਹਦੇ ਜੋ ਡੈਥ ਦੇ ਕਾਰਨ ਤੇ ਬੋਡੀ ਨੂੰ ਇੱਧਰ ਲਿਆਉਣ ਵਿੱਚ ਜਾਂ ਉੱਥੇ ਸੰਸਕਾਰ ਕਰਾਉਣ 'ਚ ਜਿੰਨੀ ਵੀ ਮਦਦ ਕਰ ਸਕਦੇ ਹੋ ਕੀਤੀ ਜਾਵੇ।
ਕਿੰਨੇ ਸਾਲ ਤੋਂ ਰਹਿ ਰਹੇ ਸੀ?
ਉੱਥੇ ਤਕਰੀਬਨ ਸਾਢੇ ਚਾਰ ਪੰਜ ਸਾਲ ਤੋਂ ਰਹਿ ਰਿਹਾ ਸੀ।
ਕਦੀ ਵੀ ਵਾਪਸ ਗੇੜਾ ਨਹੀਂ ਲਾਇਆ?
ਨਹੀਂ ਲਈ।
ਉੱਥੇ ਵੀ ਫਾਦਰ ਸਾਹਿਬ ਉਹਨਾਂ ਨੂੰ ਡੈੱਡ ਬੋਡੀ ਦਿੱਤੀ ਜਾ ਰਹੀ ਜਾਂ ਨਹੀਂ ਦਿੱਤੀ ਜਾ ਰਹੀ, ਕਾਰਨ ਕੀ ਹੈ ਨਾਲ?
ਕਾਰਨ ਉੱਥੇ ਜੀ ਰਿਕੁਆਇਰਮੈਂਟਸ ਅਨਕੰਪਲੀਟ ਨੇ। ਜਿਸ ਤਰ੍ਹਾਂ ਜੇ ਫਿਊਨਰਲ ਕਰਨਾ ਤੇ ਉੱਥੇ ਕੁਛ ਕੁ ਜਿਹੜੇ ਖਰਚੇ ਨੇ ਉਹਨਾਂ ਬਾਰੇ, ਤੇ ਮੈਂ ਇਹਨਾਂ ਦੀ ਜਿਹੜੀਆਂ ਸਭਾ ਸੁਸਾਇਟੀਆਂ ਜਾਂ ਚੈਰੀਟੇਬਲਸ ਬਣੇ ਹੋਏ ਆ ਯੂ ਐਸ ਏ ਦੇ ਵਿੱਚ, ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਕਿ ਉਹਦੇ ਨਾਲ ਉਹਨਾਂ ਉਹ ਜ਼ਰੂਰ ਕੋਆਰਡੀਨੇਟ ਕਰਨ, ਮਿਲਣ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਸਪੋਰਟ ਕਰਨ।
ਅਗਰ ਕਿਸੇ ਨੇ ਸੰਪਰਕ ਕਰਨਾ ਹੋਏ ਮਦਦ ਲਈ ਤੇ ਫਿਰ ਕਿਸ ਤਰੀਕੇ ਨਾਲ ਸੰਪਰਕ?
ਮੈਂ ਜੀ ਤੁਹਾਨੂੰ ਆਪਣੇ ਫਾਦਰ ਸਾਹਿਬ ਸਰਦਾਰ ਪੂਰਨ ਸਿੰਘ ਜੀ, ਉਹਨਾਂ ਦਾ ਨੰਬਰ ਤੁਹਾਨੂੰ ਸ਼ੇਅਰ ਕਰ ਦਿੰਦਾ, ਜੋ ਕਿ ਯੂ ਐਸ ਏ ਬੇਕਰਸਫੀਲਡ ਦੇ ਵਿੱਚ ਬਾਬਾ ਦੀਪ ਸਿੰਘ ਗੁਰਦੁਆਰਾ ਹੈ ਟੈਕਸਸ ਦੇ ਵਿੱਚ, ਉੱਥੇ ਉਹਨਾਂ ਦਾ ਨੰਬਰ ਹੈਗਾ ਹੈ nine two nine six zero three six nine one seven। ਔਰ ਜੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਿਸੇ ਨੇ ਸੰਪਰਕ ਕਰਨਾ ਜਾਂ ਕੋਈ ਉੱਥੇ ਫੋਨ ਨਾ ਲੱਗੇ ਕਿਸੇ ਕਾਰਨ ਕਰਕੇ, ਕੋਈ ਜਾਣਕਾਰੀ ਲੈਣੀ ਹੋਵੇ ਜਾਂ ਸਾਡੀ ਹੈਲਪ ਕਰਨੀ ਹੋਵੇ, ਤੇ ਮੇਰਾ ਨੰਬਰ eight one double zero double zero double six zero seven, ਇਹ ਮੇਰਾ ਨੰਬਰ ਆ ਤੇ ਮੇਰੇ ਨਾਲ ਸੰਪਰਕ ਕਰ ਲਿਓ, ਤਾਂ ਜੋ ਕੁਛ ਕੁ ਦਿਨਾਂ ਦੇ ਵਿੱਚ ਹੀ ਇਹ ਜਿੰਨਾ ਹੀ ਸਾਨੂੰ ਲੌਂਗ ਚੱਲਦਾ ਜਾ ਰਿਹਾ, ਓਨੇ ਦੁੱਖ ਵੱਧਦੇ ਜਾ ਰਹੇ। ਜੋ ਭਾਣਾ ਵਾਪਰਨਾ ਸੀ ਉਹ ਵਾਪਰ ਗਿਆ, ਪਰ ਹੁਣ ਸਾਡੀ ਜੋ ਅਪੀਲ ਹੀ ਆ, ਜੋ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦਾ ਕਿਸੇ ਵੀ ਤਰੀਕੇ ਦੇ ਨਾਲ, ਜੋ ਉੱਥੇ ਫਿਊਨਰਲ ਦੇ ਵਿੱਚ ਜਾਂ ਬੋਡੀ ਲਿਆਉਣ ਦੇ ਵਿੱਚ, ਕਿਉਂ ਇਹ ਮੈਂ ਬੇਨਤੀ ਤਾਂ ਕਰ ਰਿਹਾ ਵੀ ਕੁਛ ਕੁ ਕਾਰਨ ਨੇ ਕਿ ਉਹ ਉੱਥੇ ਲੋਕਾਂ ਕੋਲ ਸਮਾਂ ਘੱਟ ਆ ਅਮਰੀਕਾ ਦੇ ਵਿੱਚ ਤੇ ਫਾਦਰ ਸਾਹਿਬ ਉੱਥੇ ਇਕੱਲੇ ਨੇ ਔਰ ਇੰਨੀ ਜ਼ਿਆਦਾ ਐਜੂਕੇਸ਼ਨ, ਹਾਇਰ ਐਜੂਕੇਸ਼ਨ ਨਹੀਂ ਹੈ ਕਿ ਜੋ ਕਿ ਜਾ ਕੇ ਉੱਥੋਂ ਦੇ ਆਫਿਸਰ ਸਟਾਫ ਦੇ ਨਾਲ ਕੋਈ ਆਪਣੀ ਗੱਲ ਸ਼ੇਅਰ ਕਰ ਸਕਣ। ਸੋ ਉੱਥੋਂ ਦੇ ਜੋ ਵਸਨੀਕ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨਾਲ ਜਾ ਕੇ ਮਦਦ ਕਰਵਾ ਦੇਣ ਜੀ। ਨੰਬਰ ਮੈਂ ਤੁਹਾਨੂੰ ਦੱਸਦਾ। ਧੰਨਵਾਦ ਬਹੁਤ ਬਹੁਤ।
ਕੀ ਨਾਮ ਦੱਸ?
ਮੇਰਾ ਨਾਮ ਡਾਕਟਰ ਬਲਬੀਰ ਸਿੰਘ ਬਾਵਾ।
ਤੁਹਾਡੇ ਇਲਾਕੇ ਦੇ ਵਿੱਚ ਇੱਕ ਨੌਜਵਾਨ ਅਹ ਰੋਜ਼ਗਾਰ ਲਈ ਗਿਆ ਸੀ।
ਬਿਲਕੁਲ ਜੀ, ਇਹ ਤੇ ਬਹੁਤ ਹੀ ਸੋਗ ਵਾਲੀ ਗੱਲ ਆ। ਸਾਰਾ ਇਲਾਕਾ ਹੀ ਇਸ ਚੀਜ਼ ਦੇ ਸੋਗ ਦਾ ਮਤਲਬ ਕਿ ਹੈਗਾ ਸੋਗ ਦੇ ਵਿੱਚ ਆ ਕਿ ਬਹੁਤ ਦੁਖਦਾਈ ਘਟਨਾ ਜਿਹੜੀ ਇਹ ਵਾਪਰੀ ਹੈ ਪਰਿਵਾਰ ਦੇ ਉੱਤੇ। ਇਸ ਟਾਈਮ ਜਿਹੜਾ ਵਾ ਦੁੱਖ ਦਾ ਮਾਹੌਲ ਆ ਤੇ ਇਹ ਜਿਹੜਾ ਸਮਾਂ ਵਾ ਕਿਸੇ ਦੇ ਨਾ ਹੀ ਆਵੇ ਤੇ ਚੰਗੀ ਗੱਲ ਹੈ। ਜੇ ਇੱਥੇ ਹੋਵੇ, ਨਿਗਾਹ ਦੇ ਸਾਹਮਣੇ ਹੋਵੇ ਤੇ ਸੌ ਗੱਲ ਹੋ ਜਾਂਦੀ ਆ। ਇੱਕ ਪ੍ਰਦੇਸ਼ ਵਿੱਚ ਬੈਠੇ ਬੰਦੇ ਨਾਲ ਇਹੋ ਜਿਹਾ ਭਾਣਾ ਵਾਪਰ ਜਾਵੇ, ਬੜੀ ਮਾੜੀ ਗੱਲ, ਬੜੀ ਨਿੰਦਣਯੋਗ ਗੱਲ ਆ ਵੀ ਇਹ ਅਜੇ ਤੱਕ ਸਾਨੂੰ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਕਿੰਨੇ ਦਿਨ ਤੋਂ ਸਾਨੂੰ ਇਸ ਚੀਜ਼ ਦਾ ਮੈਸੇਜ ਮਿਲਿਆ ਵੀ ਡੈਡ ਡੈਡ ਹੋ ਚੁੱਕੇ ਆ, ਪਰ ਸਾਨੂੰ ਅਜੇ ਤੱਕ ਪ੍ਰੋਪਰ ਤੌਰ ਤੇ ਕੋਈ ਵੀ ਇਨਫੋਰਮੇਸ਼ਨ ਨਹੀਂ ਆ ਰਹੀ। ਜੇਕਰ ਸਾਡੇ ਉੱਥੇ ਨੌਨ ਉੱਥੇ ਇਹਨਾਂ ਦੇ ਫਾਦਰ ਸਾਹਿਬ ਗਏ ਵੀ ਆ, ਤਾਂ ਅੰਦਰ ਅਜੇ ਤੱਕ ਡੈੱਡ ਬੋਡੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਜਿਹੜੀ ਅਪੀਲ ਅਸੀਂ ਸਰਕਾਰ ਤੱਕ ਕਰਦੇ ਹਾਂ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਇਹ ਪਰਿਵਾਰ ਜਿਹੜਾ ਵਾ ਬਹੁਤ ਹੀ ਵਧੀਆ ਪਰਿਵਾਰ ਹੈ ਔਰ ਬਹੁਤ ਮਿਹਨਤੀ ਪਰਿਵਾਰ ਹੈ ਤੇ ਗੁਰੂ ਦੇ ਲੜ ਲੱਗਾ ਹੋਇਆ ਪਰਿਵਾਰ ਹੈ। ਜਿਹੜੇ ਉੱਥੇ ਇਸ ਟਾਈਮ ਫਾਦਰ ਸਾਹਿਬ ਇਹਨਾਂ ਦੇ ਗਏ ਨੇ, ਸਰਦਾਰ ਪੂਰਨ ਸਿੰਘ ਜੀ, ਪੂਰਨ ਸਿੰਘ ਜੀ ਅਰਸ਼ ਅਰਸ਼ੀ ਸਾਹਿਬ ਨੇ, ਇਹ ਇਹਨਾਂ ਦੇ ਢਾਡੀ ਦਾ ਕੰਮ ਹੈ, ਢਾਡੀ ਜਥੇ ਦਾ ਕੰਮ ਆ। ਸੋ ਇਹ ਗੁਰੂ ਦੇ ਨਾਲ ਜੁੜੇ ਹੋਏ ਪਰਿਵਾਰ ਆ। ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮ- ਮਦਦ ਕਰੀਏ ਤਾਂ ਜੋ ਲਾਸ਼ ਇੱਥੇ ਆ ਸਕੇ। ਸੋ ਜਿਹੜਾ ਗੁਰੂ ਨੇ ਭਾਣਾ ਵਾਪਰਨਾ ਉਹਦੇ ਵਾਪਰ ਗਿਆ, ਪਰ ਗਾਂਹ ਵਾਸਤੇ ਸਾਨੂੰ ਲਾਸ਼ ਇੱਥੇ ਮਿਲ ਜਾਵੇ, ਵੱਧ ਤੋਂ ਵੱਧ ਮ- ਮਦਦ ਜਿਹੜੀ ਆ ਉਹ ਕੀਤੀ।